और इसी के साथ अब मैं अगले पैनल को मंच पर बुलाना चाहूंगी। चर्चा का ये सिलसिला रुकना नहीं चाहिए, लेकिन उससे पहले मैं हमारे दो सहयोगियों को मंच पर बुलाऊंगी, रोहित बंसल और कृष्ण सिंह। आप दोनों कृपया मंच पर आएं और इस चर्चा को आप दोनों के माध्यम से ही आगे बढ़ाया जाएगा। इसी के साथ हमारे साथ खास मेहमान होंगे नवजोत सिंह जी हमारे साथ होंगे, डायरेक्टर हैं शुभ एंटरप्राइजेस से हैं। बहुत स्वागत है, जोरदार तालियों से हमारे खास मेहमान का स्वागत किया जाए। इसी के साथ वैद एच एस बावा हमारे साथ होंगे, फाउंडर एंड चीफ हैं, आयुर्वेदिक बावा क्लिनिक से हैं। राजेंद्र कुमार हमारे साथ होंगे, मैनेजिंग डायरेक्टर हैं मक्खन फिश कंपनी से। तो आप तीनों मेहमानों का बहुत स्वागत है, जोरदार तालियों के साथ मैं आप सभी को मंच पर बुलाना चाहूँगी और इस चर्चा को, इस सिलसिले को बातचीत के हम आगे बढ़ाएंगे और हमारे खास मेहमानों से बातचीत करेंगे। अलग अलग विषयों पर हम बातचीत कर रहे हैं, चर्चा कर रहे हैं। तो हमारे साथ हमारे खास मेहमान मंच पर मौजूद हैं। तो नवजोत सिंह जी हमारे साथ इस चर्चा में हैं, डायरेक्टर हैं शुभ एंटरप्राइजेस से। इसी के साथ वैद एच एस बावा हमारे साथ इस चर्चा में होंगे और इसी के साथ राजेंद्र कुमार जी भी हमारे साथ इस चर्चा में शामिल होंगे। रोहित बंसल और कृष्ण सिंह इस चर्चा को आगे बढ़ाएंगे। तो अब अगले विषय की बारी है कि अगला कौन सा विशेष विषय होना चाहिए जिस पर हम बातचीत करेंगे प्रदेश के उत्थान के लिए। जैसा कि मैंने आपको पहले ही बताया कि लीडरशिप कैसी होनी चाहिए प्रदेश में, ICONIC LEADERSHIP कैसी होनी चाहिए, इस पर हम बातचीत कर रहे हैं। तो हमारे दो खास मेहमान मंच पर मौजूद हैं और over to you Rohit and Krishan.
ਸੋ ਇਸ ਪੈਨਲ ਦੇ ਵਿੱਚ ਖਾਸ ਤਰੀਕੇ ਦੇ ਨਾਲ ਚਰਚਾ ਕਰਾਂਗੇ ਕਿ ਕਿਸ ਤਰੀਕੇ ਦਾ ਪਿੰਡਾਂ ਅਤੇ ਸ਼ਹਿਰਾਂ ਦਾ ਵਿਕਾਸ ਹੋ ਰਿਹਾ ਹੈ। ਇਸੇ ਦੇ ਨਾਲ ਹੀ ਚਰਚਾ ਹੋਏਗੀ ਫੂਡ ਕੁਆਲਿਟੀ ਨੂੰ ਲੈ ਕੇ, ਅੰਮ੍ਰਿਤਸਰ ਦੀ ਉਸ ਡਿਸ਼ ਨੂੰ ਲੈ ਕੇ ਜਿਸ ਦਾ ਪੂਰਾ ਪੰਜਾਬ ਹੀ ਨਹੀਂ ਬਲਕਿ ਪੂਰਾ ਹਿੰਦੁਸਤਾਨ ਔਰ ਵਿਦੇਸ਼ਾਂ ਤੱਕ ਦੇ ਲੋਕ ਵੀ ਦੀਵਾਨੇ ਨੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰ ਲੈਂਦੇ ਹਾਂ। ਮੇਰੇ ਨਾਲ ਨੇ ਨਵਜੋਤ ਸਿੰਘ, ਡਾਇਰੈਕਟਰ ਸ਼ੁਭ ਇੰਟਰਪ੍ਰਾਈਜ਼ਸ। ਸਰ, ਪਹਿਲਾਂ ਤਾਂ ਸਵਾਗਤ ਹੈ ਜੀ ਬਹੁਤ ਬਹੁਤ।
ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਬੜੀ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ ਸਰ।
ਖਾਸ ਤਰੀਕੇ ਦੇ ਨਾਲ ਮੈਂ ਜ਼ਿਕਰ ਕੀਤਾ ਪਿੰਡਾਂ ਅਤੇ ਸ਼ਹਿਰਾਂ ਦਾ ਮਿਲਾਨ। ਪਿੰਡ ਕਿਸੇ ਟਾਈਮ ਪਿਛੜੇ ਨਜ਼ਰ ਆਉਂਦੇ ਸੀ, ਅੱਜ ਕੱਲ੍ਹ ਪਿੰਡਾਂ ਦੇ ਵਿੱਚ ਸੋਲਰ ਲਾਈਟਾਂ ਵੀ ਨਜ਼ਰ ਆ ਰਹੀਆਂ ਨੇ, ਪਿੰਡਾਂ ਦੇ ਵਿੱਚ ਓਪਨ ਜਿਮ ਵੀ ਨਜ਼ਰ ਆ ਰਹੇ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਪਿੰਡਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ, ਸੀਸੀਟੀਵੀ ਕੈਮਰਾ ਖਾਸ ਤਰੀਕੇ ਦੇ ਨਾਲ। ਤੁਹਾਡੇ ਇਹ ਪ੍ਰੋਡਕਟ ਪਿੰਡਾਂ ਦੇ ਵਿੱਚ ਕਿਸ ਤਰੀਕੇ ਦਾ ਨਵਾਂ ਯੋਗਦਾਨ ਹੈ ਜਿਹੜਾ ਉਹ ਪਾਉਂਦੇ ਹੋਏ ਨਜ਼ਰ ਆ ਰਹੇ ਨੇ?
ਬੇਸਿਕਲੀ ਕਿਹਾ ਸਰ ਕਿ ਜੇ ਆਪਾਂ ਆਪਣੇ ਦੇਸ਼ ਵੱਲੋਂ ਤੇ ਆਪਣੇ ਪ੍ਰਦੇਸ਼ ਵੱਲੋਂ, ਭਾਰਤ ਤੇ ਪੰਜਾਬ, ਜੇ ਇਹਨਾਂ ਨੂੰ ਵੇਖੀਏ ਤਾਂ ਆਪਾਂ ਪਿੰਡਾਂ 'ਚ ਵੱਸਦੇ ਹਾਂ। ਜੇ ਸਾਡਾ ਦੇਸ਼ ਹੀ ਇਹਦੇ ਬੇਸ 'ਤੇ ਚੱਲਦਾ। ਸ਼ਹਿਰਾਂ 'ਚ ਸਾਡੇ ਕੋਲ ਬਹੁਤ ਸੀਮਿਤ ਜਿਹੜੀ ਇਹਨਾਂ ਵਸੋਂ ਹੈਗੀ ਆ।
ਸਾਰੇ ਜਣੇ ਆਪਾਂ ਪਿੰਡਾਂ ਤੋਂ ਬੇਸਡ ਹਾਂ, ਤੇ ਜੇ ਇਹ ਡਿਵੈਲਪਮੈਂਟ, ਇਹ ਟੈਕਨੋਲੋਜੀਜ਼, ਇਹ ਨਿਊ ਇਨਵੈਂਸ਼ਨਸ ਜਿਹੜੀਆਂ ਨੇ ਪਿੰਡਾਂ 'ਚ ਨਹੀਂ ਪਹੁੰਚਦੀਆਂ, ਤੇ ਉਨੀ ਦੇਰ ਤੱਕ ਇਹਦਾ ਸ਼ਹਿਰਾਂ ਤੱਕ ਅਸੀਂ ਇੱਕ ਬਹੁਤ ਛੋਟਾ ਜਿਹਾ ਏਰੀਆ ਜਿਹਨੂੰ ਆਪਾਂ ਕੇਟਰ ਕਰਾਂਗੇ। ਤੇ ਸਾਡਾ ਵਿਜ਼ਨ ਇਹੀ ਸੀਗਾ ਕਿ ਸ਼ੁਰੂਆਤ ਤੋਂ ਹੀ ਕਿ ਰੂਰਲ ਇੰਡੀਆ ਨੂੰ, ਰੂਰਲ ਪੰਜਾਬ ਨੂੰ ਟਾਰਗੇਟ ਕੀਤਾ ਜਾਵੇ। ਜਿਹੜੀਆਂ ਨਵੀਆਂ ਅਪਕਮਿੰਗ ਇਨਵੈਂਸ਼ਨਸ ਹੈਗੀਆਂ ਨੇ, ਨਵੀਆਂ ਅਪਕਮਿੰਗ ਟੈਕਨੋਲੋਜੀਜ਼ ਹੈਗੀਆਂ ਨੇ, ਉਹ ਉੱਥੇ ਇੰਪਲੀਮੈਂਟ ਕੀਤੀਆਂ ਜਾਣ। ਜਦੋਂ ਉਹਨਾਂ ਏਰੀਆਜ਼ ਵਿੱਚੋਂ ਰਾਅ ਟੈਲੈਂਟ ਜਿਹੜਾ ਬਿਲਕੁਲ ਆਪਣਾ ਆਪਾਂ ਕਿਤੇ ਟੈਪ ਹੀ ਨਹੀਂ ਕਰਦੇ, ਉਹਨਾਂ ਨੂੰ ਸਹੂਲਤ ਮਿਲੇਗੀ, ਆਟੋਮੈਟਿਕਲੀ ਮਤਲਬ ਓਵਰਆਲ ਸਾਡਾ ਖਿੱਤਾ ਜਿਹੜਾ ਉਹ ਡਿਵੈਲਪ ਕਰੇਗਾ ਜੀ। ਤੇ ਸਾਡਾ ਸ਼ੁਰੂਆਤ ਤੋਂ ਹੀ, ਕਿਉਂਕਿ ਇੱਕ ਵਿਜ਼ਨ ਹੋਣਾ ਚਾਹੀਦਾ ਕਾਰੋਬਾਰ ਦਾ, ਕਿਸੇ ਵੀ ਬਿਜ਼ਨਸ ਦਾ, ਕਿਸੇ ਵੀ ਐਂਟਰਪ੍ਰੈਨਿਓਰ ਦਾ, ਤੇ ਮੇਰਾ ਵਿਜ਼ਨ ਇਹੀ ਸੀਗਾ ਕਿ ਬਈ ਆਪਾਂ ਰੂਰਲ ਪੰਜਾਬ, ਰੂਰਲ ਇੰਡੀਆ ਨੂੰ ਟਾਰਗੇਟ ਕਰਨਾ ਹੈ ਤੇ ਉੱਥੇ ਆਪਾਂ ਹਰ ਤਰੀਕੇ ਦੀ ਸਹੂਲਤ ਜਿਹੜੀ ਹੈ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਨੀ ਹੈ, ਇੱਕ ਸੈਂਸ ਆਫ ਸਿਕਿਉਰਿਟੀ, ਇੱਕ ਸੈਂਸ ਆਫ ਸਟੇਬਿਲਿਟੀ ਉੱਥੇ ਪ੍ਰੋਵਾਈਡ ਕਰਨੀ ਹੈ।
ਬਿਲਕੁਲ। ਰਾਜਿੰਦਰ ਜੀ, ਮੱਖਣ ਫੂਡਸ ਤੋਂ ਕਿਸ ਤਰੀਕੇ ਦੇ ਨਾਲ ਇਸ ਕਾਰੋਬਾਰ ਦੀ ਸ਼ੁਰੂਆਤ ਕੀਤੀ ਗਈ, ਕਿਉਂਕਿ ਤੁਹਾਡੇ ਇਲਾਕੇ ਤੇ ਪੰਜਾਬ ਦੇ ਵਿੱਚ ਤੁਹਾਡਾ ਨਾਮ ਬੜਾ ਮਕਬੂਲ ਹੈ ਸਪੈਸ਼ਲੀ?
ਇਸ ਤਰ੍ਹਾਂ ਜੀ, ਸਾਡੇ ਫਾਦਰ ਸਾਹਿਬ ਸ਼੍ਰੀ ਮੱਖਣ ਲਾਲ ਜੀ ਉੱਨੀ ਸੌ ਸੰਤਾਲੀ ਚ ਪਾਕਿਸਤਾਨ ਚੋਂ ਪਿੰਡ ਸ਼ਾਹਪੁਰ, ਜ਼ਿਲ੍ਹਾ ਉਕਾੜਾ ਤੋਂ ਮਾਈਗ੍ਰੇਟ ਹੋ ਕੇ ਇੰਡੀਆ 'ਚ ਆਏ ਸੀ।
ਕੀ ਬਾਤ ਹੈ ਜੀ।
ਜ਼ਿਮੀਂਦਾਰ ਹੋਣ ਦੇ ਨਾਤੇ ਉਹਨਾਂ ਨੂੰ ਜਿਹੜੀ ਜ਼ਮੀਨ ਦੀ ਅਲਾਟਮੈਂਟ ਹੋਈ ਸੀ, ਉਹ ਘੱਗਰ ਦਰਿਆ, ਜਿਹਨੂੰ ਕਿ ਸਰਸਾ ਨਦੀ ਵੀ ਕਿਹਾ ਜਾਂਦਾ ਹੈ, ਉਹਦੇ ਨਾਲ ਪੈਂਦੇ ਪਿੰਡ ਫਿਰੋਜ਼ਾਬਾਦ, ਤਹਿਸੀਲ ਰਾਣੀਆਂ ਤੇ ਜ਼ਿਲ੍ਹਾ ਸਰਸਾ ਵਿਖੇ ਅਲਾਟਮੈਂਟ ਹੋਈ ਸੀ।
ਜੀ।
ਕਿਉਂਕਿ ਘੱਗਰ ਦਰਿਆ ਦੇ ਕੰਢੇ ਤੇ ਜ਼ਮੀਨ ਅਲਾਟ ਹੋਈ ਸੀ, ਇਸ ਕਰਕੇ ਸਾਡੇ ਫਾਦਰ ਤੇ ਸਾਡੇ ਬਜ਼ੁਰਗ ਸਾਹਿਬ ਘੱਗਰ ਦਰਿਆ 'ਚੋਂ ਮੱਛੀ ਖਾਣ ਦੇ ਕਾਫੀ ਸ਼ੌਕੀਨ ਸੀਗੇ। ਫੜ ਕੇ ਆਪ ਹੀ ਫੜਦੇ ਸੀ ਤੇ ਆਪ ਹੀ ਖਾਂਦੇ ਸੀ। ਪਰ ਸਰਦੀਆਂ 'ਚ ਤਾਂ ਕੋਈ ਪ੍ਰੋਬਲਮ ਨਹੀਂ ਸੀ ਆਉਂਦੀ, ਪਰ ਜਦੋਂ ਗਰਮੀਆਂ ਪੈਂਦੀਆਂ ਸੀ ਇਹਨਾਂ, ਉਦੋਂ ਮੱਛੀ ਬਹੁਤ ਜਲਦੀ ਖਰਾਬ ਹੋ ਜਾਂਦੀ ਸੀ।
ਜੀ।
ਇਸ ਕਰਕੇ ਉਹਨੂੰ ਪ੍ਰੀਜ਼ਰਵ ਕਰਨ ਵਾਸਤੇ ਉਹਨੂੰ ਨਮਕ ਲਾ ਕੇ ਰੱਖਦੇ ਸੀ ਤੇ ਉਹ ਅਗਲੇ ਦਿਨ ਨੂੰ ਹੋਰ ਵੀ ਟੇਸਟੀ ਬਣਦੀ ਸੀ। ਉਸੇ ਚੱਕਰ 'ਚ ਕਿ ਹੋਇਆ ਕੀ ਕਿ ਮੱਛੀ ਫੜਨ ਦੇ ਸ਼ੌਂਕ 'ਚ ਇੱਕ ਉੱਥੇ ਮਨ ਅਨਸੁਖਾਵੀਂ ਘਟਨਾ ਘਟੀ ਕਿ ਜਿਹੜੇ ਪੁਰਾਣੇ ਉੱਥੇ ਠੇਕੇਦਾਰ ਸੀ, ਉਹਨਾਂ ਨਾਲ ਤੂੰ ਤੂੰ ਮੈਂ ਮੈਂ ਹੋ ਗਈ।
ਜੀ।
ਤੇ ਅੱਗੇ ਜਦੋਂ ਬੋਲੀ ਆਈ ਮੱਛੀ ਦੀ, ਠੇਕਿਆਂ ਦੀ ਬੋਲੀ ਆਈ, ਤੇ ਸਾਡੇ ਬਜ਼ੁਰਗਾਂ ਨੇ ਪੁਰਾਣੇ ਠੇਕੇਦਾਰਾਂ ਤੋਂ ਵੱਧ ਬੋਲੀ ਦੇ ਕੇ ਮੱਛੀ ਦਾ ਠੇਕਾ ਲੈ ਲਿਆ। ਇੱਥੋਂ ਮੱਛੀ ਦਾ ਕਾਰੋਬਾਰ ਸ਼ੁਰੂ ਹੋ ਗਿਆ, ਮੱਛੀ ਦੇ ਠੇਕੇਦਾਰੀ ਦਾ। ਤੇ ਜਿਹੜੀ ਮੱਛੀ ਘੱਗਰ ਦਰਿਆ ਚੋਂ ਫੜੀ ਜਾਂਦੀ ਸੀ, ਉਹ ਦਿੱਲੀ ਤੇ ਫਰੀਦਾਬਾਦ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਵੇਚਣ ਜਾਂਦੇ ਸੀ। ਅੰਮ੍ਰਿਤਸਰ 'ਚ ਕਿਉਂਕਿ ਸਭ ਤੋਂ ਮੱਛੀ ਮਹਿੰਗੀ ਵਿਕਦੀ ਸੀ, ਉਹਦੇ ਪਿੱਛੇ ਕਾਰਨ ਇਹ ਸੀ ਕਿ ਅੰਮ੍ਰਿਤਸਰ ਦੇ ਲੋਕੀ ਉਦੋਂ ਵੀ, ਤੇ ਜਿਵੇਂ ਅੱਜ ਸ਼ੌਕੀਨ ਨੇ ਖਾਣ ਪੀਣ ਦੇ, ਉਦੋਂ ਵੀ ਮੱਛੀ ਖਾਣ ਪੀਣ ਦੇ ਸ਼ੌਕੀਨ ਸੀ। ਇਸ ਕਰਕੇ ਮੱਛੀ ਅੰਮ੍ਰਿਤਸਰ ਜ਼ਿਆਦਾ ਆਉਂਦੀ ਸੀ, ਕਿਉਂਕਿ ਇੱਥੇ ਮੱਛੀ ਮਹਿੰਗੀ ਵਿਕਦੀ। ਉਹ ਪੰਜ ਸੱਤ ਸਾਲ ਮੱਛੀ ਦੇ ਠੇਕੇ ਦੀ ਕਾਰੋਬਾਰ ਚੱਲਦਾ ਰਿਹਾ ਤੇ ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੇ ਆੜ੍ਹਤੀ ਕੋਲ ਮੱਛੀ ਵੇਚਦੇ ਸੀ, ਉਹਦਾ ਹਿਸਾਬ 'ਚ ਇੱਕ ਦਿਨ ਫਾਦਰ ਸਾਹਿਬ ਨੇ ਹੇਰਾਫੇਰੀ ਪਕੜ ਲਈ ਤੇ ਉਸੇ ਬਿਲਡਿੰਗ 'ਚ ਇੱਕ ਕਮਰਾ ਕਿਰਾਏ ਤੇ ਲੈ ਕੇ ਤੇ ਮੱਛੀ ਦਾ ਕਾਰੋਬਾਰ, ਹੋਲਸੇਲ ਦਾ ਮੱਛੀ ਦਾ ਕਾਰੋਬਾਰ ਸਟਾਰਟ ਕਰ ਦਿੱਤਾ। ਇਸ ਤਰ੍ਹਾਂ ਅਸੀਂ ਮੱਛੀ ਦੇ ਕਾਰੋਬਾਰ 'ਚ ਆਏ ਜੀ।
ਕੀ ਬਾਤ ਹੈ ਜੀ, ਬੜਾ ਸਟਰਗਲ ਹੈ
ਨਵਜੋਤ ਜੀ, ਗੱਲ ਕਰੀਏ ਦੋ ਪ੍ਰੋਡਕਟ, ਸੀਸੀਟੀਵੀ ਕੈਮਰਾ ਔਰ ਦੂਸਰਾ ਪ੍ਰੋਡਕਟ ਹੈ ਸੋਲਰ ਲਾਈਟ। ਪਿੰਡਾਂ ਦੇ ਵਿੱਚ ਲਗਾਈ ਜਾਂਦੀ ਹੈ। ਪਿੰਡਾਂ 'ਚ ਤੁਹਾਨੂੰ ਪਤਾ ਕੇਅਰ ਬਹੁਤ ਘੱਟ ਹੁੰਦੀ ਹੈ, ਬਦਲਦੇ ਮੌਸਮ, ਬਦਲਦੀਆਂ ਰੁੱਤਾਂ ਦੇ ਵਿੱਚ ਫਿਰ ਸੇਫਟੀ ਕਿੱਦਾਂ ਰਹਿ ਪਾਉਂਦੀ ਹੈ ਔਰ ਟੈਕਨੋਲੋਜੀ ਕਿਹੜੀ ਹੈ ਜਿਹਦੇ ਨਾਲ ਇਹ ਪ੍ਰੋਡਕਟ ਟਿਕੇ ਰਹਿੰਦੇ ਨੇ ਘੱਟੋ ਘੱਟ?
ਸਰ ਦੇਖੋ, ਜਿੱਥੋਂ ਤੱਕ ਤੇ ਹੈਗਾ ਸੋਲਰ ਲਾਈਟ ਦਾ ਕਨਸੈਪਟ, ਉਹ ਤੇ ਹੁਣ ਮਤਲਬ ਕਹਿ ਲਈਏ ਕਿ ਕਾਫੀ ਪੁਰਾਣਾ ਜਿਹਾ ਹੋ ਗਿਆ। ਮਤਲਬ ਉਹ ਟੈਸਟਡ ਐਂਡ ਪਰਫੈਕਟਡ ਟੈਕਨੋਲੋਜੀ, ਉਹਦੇ ਵਿੱਚ ਕੋਈ ਜ਼ਿਆਦਾ ਵੱਡਾ if and but ਨਹੀਂ ਹੈ। ਪਲੱਸ ਰਿਲਾਇਬਿਲਟੀ ਇਸ਼ੂ ਵੀ ਉਹਦੇ ਵਿੱਚ ਬਹੁਤ ਘੱਟ ਆ, ਮਤਲਬ it is negligible. C C T V 'ਚ ਆਪਾਂ ਮੰਨਦੇ ਹਾਂ ਪਹਿਲਾਂ ਸੀ, ਉਹਦੇ ਵਿੱਚ ਵੀ ਆਪਾਂ ਸੇਮ ਚੀਜ਼ ਹੀ ਅਪਲਾਈ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਜਦੋਂ ਸੀ ਸੋਲਰ ਲਾਈਟ ਦੇ ਵਿੱਚ ਸਾਨੂੰ ਰਿਪੇਅਰ ਨਹੀਂ ਆਈ ਜ਼ਿਆਦਾ, ਕੋਈ ਕੰਪਲੇਂਟ ਨਹੀਂ ਆਈ ਜ਼ਿਆਦਾ, ਆਪਾਂ ਸੀ ਸੀ ਟੀ ਵੀ ਵੀ ਸੋਲਰ ਪੈਨਲ 'ਤੇ ਚਲਾਉਣੇ ਸਟਾਰਟ ਕਰ ਦਿੱਤੇ ਅਤੇ ਇੰਡੀਵਿਜੂਅਲ ਪੈਨਲ ਹਰ ਕੈਮਰਾ ਦੇ ਨਾਲ ਲਗਾਉਣਾ ਸ਼ੁਰੂ ਕਰ ਦਿੱਤਾ। ਅਤੇ ਉਹਦੇ ਨਾਲ ਬੇਸਿਕਲੀ ਕੀ ਹੋ ਗਿਆ ਕਿ ਜਿਹੜਾ ਉਹ ਹੁੰਦਾ ਸੀ ਨਾ, ਦੇਖੋ it's ਅਨਸੈਡ ਟਰੁੱਥ ਜਾਂ ਕਹਿ ਲਓ ਕਿ ਹੁੰਦੀ ਹੈ ਹਰ ਪਿੰਡ ਦੇ ਵਿੱਚ ਇੱਕ ਧੜੇਬਾਜ਼ੀ ਵਗੈਰਾ ਬੜੀ ਵਾਰ ਬਣ ਜਾਂਦੀ। ਆਪਾਂ ਪ੍ਰੋਜੈਕਟ ਇੰਪਲੀਮੈਂਟ ਕਰਨਾ, ਇੱਕ ਧੜੇ ਨੇ ਲਵਾ ਦਿੱਤਾ, ਦੂਜੇ ਨੇ ਤਾਰਾਂ ਕੱਟ ਦੇਣੀਆਂ, ਕਈ ਕੁਛ ਹੁੰਦਾ ਰਿਹਾ ਸਾਡੇ ਨਾਲ। As a service provider we have to face it. So what we did is ਕਿ ਆਪਾਂ ਹਰ ਇੱਕ ਲਾਈਟ ਕੈਮਰਾ ਦੇ ਨਾਲ ਸੋਲਰ ਪੈਨਲ ਸੈਪਰੇਟ ਅਟੈਚ ਕਰਤਾ, ਵਾਇਰ ਡਿਸਕਨੈਕਸ਼ਨ ਦਾ ਇਸ਼ੂ ਹੀ ਖਤਮ ਹੋ ਗਿਆ, ਰਿਲਾਇਬਿਲਟੀ ਇਸ਼ੂ ਖਤਮ ਹੋ ਗਿਆ ਜੀ। ਪਲੱਸ ਉਹਦੇ ਵਿੱਚ ਆਪਾਂ ਜਾਂ ਕਿਸੇ ਪੀ ਟੂ ਪੀ ਕਨੈਕਸ਼ਨ ਕਰਕੇ ਜਾਂ ਆਪਾਂ ਸਿਮ ਲਗਾ ਲਗਾ ਕੇ ਇਕੱਲੇ ਇਕੱਲੇ ਕੈਮਰਾ ਨੂੰ ਇੱਕ ਸੈਂਟਰਲਾਈਜ਼ਡ ਪਲੈਟਫਾਰਮ 'ਤੇ ਇੰਟੀਗ੍ਰੇਟ ਕਰਤਾ ਤਾਂ ਜੋ ਇਕੱਠੇ ਉਹ ਦੇਖੇ ਜਾ ਸਕਣ। ਹੁਣ ਆਪਾਂ ਫਰਦਰ ਵਿੱਚ ਹੋਰ ਇੰਟਰੋਡਿਊਸ ਇਹ ਕਰਦੇ ਪਏ ਹਾਂ, ਕਿਉਂਕਿ ਬਲਾਕ ਦੇ ਨਾਲ ਆਪਾਂ ਬੀ ਡੀ ਪੀ ਓ ਸਾਹਿਬ ਉਹਨਾਂ ਨਾਲ ਸਾਰਿਆਂ ਨਾਲ ਡਿਸਕਸ ਕਰਕੇ ਕਿ ਜਿੰਨੇ ਵੀ ਰੂਰਲ ਪਿੰਡਾਂ ਦੀ ਪੰਚਾਇਤਾਂ ਨੇ ਕੈਮਰੇ ਲਵਾਏ ਨੇ, ਉਹਨਾਂ ਨੂੰ ਇੱਕ ਆਈ ਟ੍ਰਿਪਲ ਸੀ ਬਣਾ ਰਹੇ ਹਾਂ, Integrated Command and Control Centres।
ਜੀ।
ਅਲੱਗ-ਅਲੱਗ ਡਿਸਟ੍ਰਿਕਟ ਲੈਵਲ 'ਤੇ ਬਣ ਸਕਦੇ ਹੋ। ਦੋ ਤੇ ਮੈਂ ਇੰਪਲੀਮੈਂਟ ਕਰਦਾ ਪਿਆ, ਬਾਕੀ ਆਪਾਂ ਸ਼ੁਰੂ ਕਰ ਚੁੱਕੇ ਹਾਂ ਗੱਲਬਾਤ ਸਾਰੀ। ਤੇ ਉੱਥੇ ਕੀ ਹੈ ਜੀ ਕਿ ਉਹ ਜਿੰਨੇ ਵੀ ਕੈਮਰਾਜ਼ ਨੇ, ਉਹ ਹਜ਼ਾਰ ਕੈਮਰਾ ਹੋ ਜੇ, ਦੋ ਹਜ਼ਾਰ ਕੈਮਰਾ ਹੋ ਜੇ, through internet they will be integrated to a single display. ਤੇ ਉਹਦੇ ਵਿੱਚ ਸਾਡਾ ਇੱਕ ਸਪੈਸ਼ਲ ਸੌਫਟਵੇਅਰ ਹੈ ਕਿ ਜਦੋਂ ਵੀ ਕਿਸੇ ਸੀਸੀਟੀਵੀ ਦੇ ਵਿੱਚ ਅਬਨੋਰਮਲ ਐਕਟੀਵਿਟੀ ਨਜ਼ਰ ਆਵੇ, be it a fire or theft ਔਰ ਕੋਈ ਮਿਸਹੈਪ, ਜਿੱਦਾਂ ਕਿਸੇ ਵੇਲੇ ਰੋਡ ਐਕਸੀਡੈਂਟ ਵਗੈਰਾ ਹੀ ਹੁੰਦੇ ਨੇ, ਉਹ ਸਾਰੀ ਜਿਹੜੀ ਉਹ ਕਿਉਂਕਿ ਸਾਡੀ ਆਈ ਸੈਚੂਰੇਟ ਹੋ ਜਾਂਦੀ ਹੈ ਆਫਟਰ ਪਾਰਟਿਕੂਲਰ ਟਾਈਮ ਕਿ ਬਈ ਕੋਈ ਸਾਹਮਣੇ ਐਕਸ਼ਨ ਹੋ ਵੀ ਜਾਵੇ ਸੀਸੀਟੀਵੀ ਤੇ, ਆਪਾਂ ਨੂੰ ਨੋਟੀਫਾਈ ਨਹੀਂ ਕਰ ਪਾਉਂਦੇ। ਉਹ ਸੌਫਟਵੇਅਰ ਨੇ ਦੱਸ ਦੇਣਾ ਆ ਕਿ ਬਈ ਉੱਥੇ ਪਾਰਟਿਕੂਲਰ ਜਗ੍ਹਾ ਤੇ ਇਹ ਇਨਸੀਡੈਂਟ ਹੋ ਗਿਆ, ਕਾਈਂਡਲੀ ਲੁੱਕ ਇਨਟੂ it. ਇਹ ਚੀਜ਼ ਹੈ
ਕਿਹੜੇ ਕਿਹੜੇ ਕੇਸਿਸ ਦੇ ਵਿੱਚ ਹੈ? ਕਿਉਂਕਿ ਨਾ ਅਕਸਰ ਕਿਹਾ ਜਾਂਦਾ ਹੈ ਕਿ ਜਿਹੜਾ ਸੀਸੀਟੀਵੀ ਜਾਂ ਸਰਵੇਲੈਂਸ ਹੈ, ਉਹ ਚੋਰੀ ਨੂੰ ਦਿਖਾ ਸਕਦਾ, ਬਚਾ ਨਹੀਂ ਸਕਦਾ। ਪਰ ਤੁਹਾਡੀ ਗੱਲ ਦੇ ਵਿੱਚੋਂ ਮੈਂ ਐਲੈਬੋਰੇਟ ਕੀਤਾ, ਤੁਸੀਂ ਦੱਸਿਆ ਕਿ ਕਈ ਇਨਸੀਡੈਂਟਸ ਨੇ ਜਿਨ੍ਹਾਂ ਬਾਰੇ ਉਹ ਰਿਪੋਰਟ ਆਪਣੇ ਆਪ ਹੀ ਦੱਸੇਗਾ। ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਕੋਈ ਮਿਸਹੈਪਨਿੰਗ ਹੋ ਗਈ ਜਾਂ ਕੋਈ ਐਕਸੀਡੈਂਟ ਦੀ ਤੁਸੀਂ ਗੱਲ ਕੀਤੀ, ਕਿਸ ਤਰੀਕੇ ਦੇ ਨਾਲ ਉਹ ਨੋਟੀਫਿਕੇਸ਼ਨ ਜਾਏਗਾ ਤੇ ਕਿਸ ਤਰੀਕੇ ਦੇ ਨਾਲ ਦੇਖ ਸਕਦੇ ਹਾਂ ਅਸੀਂ ਉਸ ਨੂੰ?
ਸਰ। ਜਿਹੜਾ ਮੈਂ ਆਈ ਟ੍ਰਿਪਲ ਸੀ ਦੀ ਗੱਲ ਕਰ ਰਿਹਾ ਨਾ, ਉਹਦੇ ਵਿੱਚ ਮਲਟੀਪਲ ਲੈਵਲ ਤੇ ਸਾਡੇ ਕੋਲ ਉੱਥੇ ਹਰ ਡਿਪਾਰਟਮੈਂਟ ਦੀ ਟੀਮ ਬੈਠੀ ਪਈ ਹੈ।
ਜੀ।
ਪੁਲਿਸ ਦੀ ਹੋ ਗਈ, ਮਾਈਨਿੰਗ ਦੀ ਹੋ ਗਈ, ਮਾਈਨਿੰਗ ਵੀ ਇੱਕ ਬੜਾ ਵੱਡਾ ਥ੍ਰੈਟ ਹੈ, ਠੀਕ ਹੈ ਜੀ, ਡਰੱਗ ਟ੍ਰੈਫਿਕਿੰਗ ਹੋ ਗਈ, ਹਰ ਚੀਜ਼ ਨੂੰ ਆਪਾਂ ਉੱਥੇ ਛੋਟੇ ਛੋਟੇ ਮਤਲਬ ਉਹਨਾਂ ਦੇ ਹਰ ਡਿਪਾਰਟਮੈਂਟ ਦੇ ਨੋਮੀਨੀ ਬਿਠਾ ਦਿੱਤੇ। ਹਾਈਲਾਈਟ ਹੋ ਗਈ ਕੋਈ ਵੀ ਇਨਸੀਡੈਂਟ, let it be ਇੱਕ ਚੇਨ ਸਨੈਚਿੰਗ ਹੀ ਆ, ਉੱਥੇ ਹੀ ਪੁਲਿਸ ਵਾਲੇ ਦਾ ਪੁਲਿਸ ਦੇ ਡਿਪਾਰਟਮੈਂਟ ਦਾ ਇੱਕ ਬੰਦਾ ਬੈਠਾ ਆ, ਇਮੀਡੀਏਟਲੀ ਕਾਲ ਕਰੇਗਾ ਕੰਟਰੋਲ ਰੂਮ 'ਚ।
Single window system like.
Single window system.
ਕੀ ਬਾਤ ਹੈ।
ਠੀਕ ਹੈ ਜੀ। ਇਸ ਵੇਲੇ ਸਾਡੀ ਹਰ ਜਗ੍ਹਾ ਤੇ ਸੀਸੀਟੀਵੀ ਦੀ ਇਨਵੈਸਟਮੈਂਟ ਹੋ ਚੁੱਕੀ ਆ, ਹਰ ਡਿਪਾਰਟਮੈਂਟ ਦੀ ਹੋ ਚੁੱਕੀ ਆ, ਹਰ ਸ਼ਹਿਰ 'ਚ ਹੋ ਚੁੱਕੀ ਆ, ਬਟ ਇੱਕ ਦੂਜੇ ਨਾਲ ਇੰਟੀਗ੍ਰੇਟ ਨਹੀਂ ਆ, ਤੇ ਉਹ ਬਸ ਮਤਲਬ ਇੱਕੋ ਲੋਕੇਸ਼ਨ ਤੇ ਚਾਰ ਚਾਰ ਡਿਪਾਰਟਮੈਂਟ ਦੇ ਅਲੱਗ-ਅਲੱਗ ਕੈਮਰਾਜ਼ ਲਗਾ ਕੇ ਲੋਕਾਂ ਦੇ ਪੈਸੇ ਵੇਸਟ ਹੋ ਰਹੇ ਨੇ। ਪਬਲਿਕ ਮਨੀ ਆ, ਤੇ ਉਹਨੂੰ ਤਰੀਕੇ ਨਾਲ ਜੇ ਇੰਪਲੀਮੈਂਟ ਕਰ ਲਿਆ ਜਾਵੇ, ਇੱਕ ਬੜਾ ਕਾਸਟ ਐਫੀਸ਼ੀਐਂਟ ਐਂਡ ਜੈਨੂਇਨਲੀ ਇੱਕ ਮਤਲਬ ਲੋਕਾਂ ਲਈ ਇੱਕ, ਦੇਖੋ ਕਈ ਮੈਂ ਗੱਲ ਦੱਸਣਾ ਚਾਹਾਂਗਾ, ਕਈ ਪਿੰਡਾਂ 'ਚ ਆਪਾਂ ਕੈਮਰੇਜ਼ ਲਗਾਉਂਦੇ ਹਾਂ ਤੇ ਉੱਥੇ ਜੋ ਦੁਬਾਰਾ ਜਾਈਏ ਨਾ ਦੋ ਮਹੀਨੇ ਤਿੰਨ ਮਹੀਨੇ ਬਾਅਦ, ਤੇ ਮਾਵਾਂ ਆ ਕੇ ਕਿਸੇ ਵੇਲੇ ਸਾਨੂੰ ਦੁਆਵਾਂ ਦੇ ਜਾਂਦੀਆਂ ਨੇ ਕਿ ਤੁਹਾਡੇ ਕੈਮਰਿਆਂ ਕਰਕੇ ਸਾਡੇ ਨਾ ਉਹ ਚਿੱਟੇ ਚੁੱਟੇ ਵੇਚਣ ਆਉਂਦੇ ਸੀਗੇ ਤੇ ਰੁਕਣੇ ਸ਼ੁਰੂ ਹੋ ਗਏ, ਅੱਗੇ ਨਾਲੋਂ ਘੱਟ ਗਏ ਨੇ, ਸਾਡੇ ਪਿੰਡ ਨਹੀਂ ਆਉਂਦੇ, ਨਾਲ ਦੇ ਪਾਸੇ ਖਲੋਤੇ ਹੁੰਦੇ ਆ, ਉੱਥੇ ਆ ਕੇ ਕਹਿੰਦੇ ਕਿ ਸਾਡੇ ਕੋਲ ਆ ਕੇ ਲੈ ਜਾਓ, ਆਪਾਂ ਪਿੰਡ ਨਹੀਂ ਆਉਣਾ, ਸਾਡੀ ਰਿਕਾਰਡਿੰਗ ਆ ਜਾਣੀ ਆ।
ਰਜਿੰਦਰ ਜੀ, ਫਿਸ਼ ਦਾ ਜਦੋਂ ਜ਼ਿਕਰ ਕਰਦੇ ਹਾਂ, ਕਾਫੀ ਵੈਰਾਈਟੀਆਂ ਫਿਸ਼ ਦੇ ਵਿੱਚ ਸੁਣਨ ਨੂੰ ਮਿਲਦੀਆਂ ਨੇ। ਕਿਹੜੀ ਕਿਹੜੀ ਫਿਸ਼ ਵੈਰਾਈਟੀ ਦੇ ਕੀ ਕੀ ਫਾਇਦੇ ਨੇ ਔਰ ਤੁਸੀਂ ਕਿਹੜੀਆਂ ਚੀਜ਼ਾਂ ਦਾ ਇਸਤੇਮਾਲ ਕਰ ਰਹੇ ਹੋ? ਕਿ ਫਿਸ਼ ਕਾਰਨਰ ਤਾਂ ਬਹੁਤ ਹੋਣਗੇ, ਫਿਰ ਮੱਖਣ ਫਿਸ਼ ਕਾਰਨਰ ਹੀ ਅਸੀਂ ਕਹਿ ਲਈਏ ਕਿ ਇੱਕ ਵੱਖਰਾ ਨਜ਼ਰ ਕਿਉਂ ਆਉਂਦਾ ਹੈਗਾ?
ਇਸ ਤਰ੍ਹਾਂ ਕਿ ਸਾਡੇ ਪਹਿਲੀ ਗੱਲ ਤਾਂ ਇਹ ਕਿ ਮੱਖਣ ਫਿਸ਼ ਕੰਪਨੀ ਬਾਰੇ ਤੁਹਾਨੂੰ ਦੱਸਾਂ ਕਿ ਸਾਡੇ ਸਭ ਤੋਂ ਪਹਿਲੇ ਤੇ ਸਾਡੇ ਬਜ਼ੁਰਗਾਂ ਦੇ ਬਣਾਏ ਹੋਏ ਜਿਹੜੇ ਐਥਿਕਸ ਨੇ, ਅਸੀਂ ਉਹਨਾਂ 'ਤੇ ਕਾਇਮ ਕਾਇਮ ਰਹਿੰਦੇ ਹਾਂ ਕਿ ਕਿਸੇ ਵੀ ਗਰਾ ਕਸਟਮਰ ਨਾਲ ਧਰੋਹ ਨਹੀਂ ਕਰਨਾ, ਜੋ ਕਹਿਣਾ ਹੈ ਉਹ ਦੇਣਾ ਹੈ, ਝੂਠ ਨਹੀਂ ਬੋਲਣਾ, ਕੁਆਲਿਟੀ 'ਚ ਨਾਲ ਕਦੀ ਕੰਪਰੋਮਾਈਜ਼ ਨਹੀਂ ਕਰਨਾ। ਮੱਛੀ ਦੀ ਵੈਰਾਈਟੀ ਦੀ ਗੱਲ ਕਰੀਏ ਤਾਂ ਮੱਛੀ ਦੀ ਵੈਰਾਈਟੀਆਂ ਤਾਂ ਕਿਉਂਕਿ ਸਾਡਾ ਠੇਕੇਦਾਰੀ ਦਾ ਕੰਮ ਵੀ ਸਾਡਾ ਹੈ ਅਤੇ ਪੰਜਾਬ ਦੇ ਠੇਕੇ ਵੀ ਸਾਡੇ ਕੋਲ ਨੇ, ਜਿ ਜਿੱਥੋਂ ਕ ਆਪਣਾ ਬਿਆਸ, ਸਤਲੁਜ ਅਤੇ ਰਾਵੀ ਦੇ ਠੇਕੇ ਸਾਡੇ ਕੋਲ ਨੇ ਅਤੇ ਹਰਿਆਣੇ 'ਚ ਘੱਗਰ ਦਰਿਆ ਦਾ ਠੇਕਾ ਸਾਡੇ ਚਾਚਾ ਜੀ ਕੋਲ ਹੈ। ਉਹ ਸਾਰੀ ਮੱਛੀ ਸਾਡੇ ਕੋਲੋਂ ਦਰਿਆਵਾਂ ਦੀ ਸਿੱਧੀ ਫਰੈਸ਼ ਸਾਡੇ ਕੋਲ ਆਉਂਦੀ ਹੈ। ਉਸ ਤੋਂ ਇਲਾਵਾ ਮੱਛੀ ਦੀ ਠੇਕੇ ਵੀ ਸਾਡੇ ਨੇ, ਆੜ੍ਹਤ ਵੀ ਸਾਡੀ ਹੈ, ਅੱਗੇ ਪ੍ਰੋਸੈਸਿੰਗ ਯੂਨਿਟ ਵੀ ਸਾਡਾ ਹੈ, ਫਿਰ ਉਸ ਤੋਂ ਬਾਅਦ ਰੈਸਟੋਰੈਂਟ ਵੀ ਸਾਡੇ ਨੇ ਅਤੇ ਇੱਕ ਹੁਣ ਨਵਾਂ ਰੈਸਟੋਰੈਂਟ ਵੀ ਅਸੀਂ ਖੋਲ੍ਹਿਆ ਦਾ ਮੱਛੀ ਵਾਲਾ ਦੇ ਨਾਂ 'ਤੇ। ਉਹਦੇ ਪਿੱਛੇ ਕਾਰਨ ਇਹ ਸੀ ਕਿ ਸਾਡੇ ਕੰਸਲਟੈਂਟ ਨੇ ਸਾਨੂੰ ਸਲਾਹ ਦਿੱਤੀ ਹੈ ਕਿ ਅਸੀਂ ਇੱਕ ਮੱਖਣ ਫਿਸ਼ ਕੰਪਨੀ ਦਾ ਨਾਂ ਚੱਲ ਹੀ ਰਿਹਾ, ਉਹਦੇ ਨਾਲ ਨਾਲ ਇੱਕ ਹੋਰ ਪੈਰਲਲ ਨਾਂ 'ਤੇ ਇੱਕ ਕਾਰੋਬਾਰ ਸ਼ੁਰੂ ਕਰੀਏ ਕਿ ਜਿਹਦੇ ਨਾਲ ਆਪਣੀ ਗਰੋਥ ਹੋਰ ਵੀ ਤੇਜ਼ੀ ਨਾਲ ਵਧੇਗੀ।
ਅਸ ਉਹਨਾਂ ਨੇ ਇਹ ਕਿਹਾ ਕਿ ਮ- ਨਾਂ ਕੋਈ ਇਹੋ ਜਿਹਾ ਰੱਖਿਆ ਜੇ ਅੱਜ ਕੱਲ੍ਹ ਪਬਲਿਕ ਲੋਕੀ ਨਾਂ ਰੱਖਦੇ ਪਏ ਨੇ ਇੰਗਲਿਸ਼ ਟਾਈਪ, ਪਰ ਤੁਸੀਂ ਲੀਕ ਤੋਂ ਹਟ ਕੇ ਦੇਸੀ ਜਿਹਾ ਨਾਂ ਰੱਖੋ। ਅਸੀਂ ਫਿਰ ਘਰ 'ਚ ਸਲਾਹ ਕੀਤੀ ਕਿ ਸਾਡੇ ਫਾਦਰ ਸਾਹਿਬ ਨੂੰ ਉਹਨਾਂ ਦੇ ਸੱਜਣ ਮਿੱਤਰ ਰਿਸ਼ਤੇਦਾਰ ਮੱਖਣ ਮੱਛੀ ਵਾਲਾ, ਮੱਖਣ ਲਾਲ ਮੱਛੀ ਵਾਲਾ, ਅਤੇ ਅੱਗੇ ਸਾਡੇ ਦੋ ਯਾਰ ਦੋਸਤ ਮੈਨੂੰ ਰਜਿੰਦਰ ਮੱਛੀ ਵਾਲਾ, ਮੇਰੇ ਬ੍ਰਦਰ ਨੂੰ ਮਨੋਜ ਮੱਛੀ ਵਾਲਾ ਕਹਿ ਕੇ ਬੁਲਾਉਂਦੇ ਸੀ। ਉੱਥੋਂ ਇੰਸਪੀਰੇਸ਼ਨ ਲੈ ਕੇ ਵੀ ਸਾਡੇ ਇਸ ਤੋਂ ਵਧੀਆ ਸਾਡੇ ਵਾਸਤੇ ਹੋਰ ਕੋਈ ਨਾਂ ਨਹੀਂ ਹੋ ਹੋ ਸਕਦਾ ਨਵੀਂ ਚੇਨ ਸ਼ੁਰੂ ਕਰਨ ਵਾਸਤੇ। ਅਸੀਂ ਫਿਰ ਉੱਥੋਂ ਇੰਸਪੀਰੇਸ਼ਨ ਲੈ ਕੇ ਮ- ਦਾ ਮੱਛੀ ਵਾਲਾ ਨਾਂ ਰੱਖਿਆ, ਬਾਏ ਮੱਖਣ। ਵਰਾਇਟੀਆਂ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਕਿਹੜੀ ਕਿਹੜੀ ਵਰਾਇਟੀ ਤੁਹਾਡੇ ਕੋਲ ਮਿਲਦੀ ਹੈ, ਪੰਜਾਬ 'ਚ ਖਾਸ ਤੌਰ 'ਤੇ ਦੋ ਵਰਾਇਟੀਆਂ ਚੱਲਦੀਆਂ ਨੇ, ਇੱਕ ਅੰਮ੍ਰਿਤਸਰ ਵਿਖੇ, ਇੱਕ ਸੰਘਾੜਾ ਸਭ ਤੋਂ ਜਿਹਨੂੰ ਅੰਮ੍ਰਿਤਸਰੀ ਫਿਸ਼ ਜ਼ਿਆਦਾਤਰ ਸੰਘਾੜੇ ਦੀ ਬਣਦੀ ਹੈ, ਦੂਸਰੀ ਸੌਲ ਚੱਲਦੀ ਹੈ।
ਜੀ
ਅੰਮ੍ਰਿਤਸਰੀ ਫਿਸ਼ ਦੀ ਗੱਲ ਕਰਾਂ ਮੈਂ ਕਿ ਅੰਮ੍ਰਿਤਸਰੀ ਫਿਸ਼ ਕਿਸ ਤਰ੍ਹਾਂ ਹੋਂਦ 'ਚ ਆਈ, ਤੁਹਾਨੂੰ ਮੈਂ ਦੱਸਿਆ ਕਿ ਸਾਡੇ ਬਜ਼ੁਰਗ ਸਰਸੇ ਜ਼ਿਲ੍ਹੇ 'ਚ ਦਰਿਆ ਦੇ ਕੰਢੇ 'ਤੇ ਰਹਿੰਦੇ ਸੀ, ਜ਼ਮੀਨ ਉੱਥੇ ਅਲਾਟਮੈਂਟ ਹੋਈ ਸੀ। ਇਸ ਕਰਕੇ ਜਦੋਂ ਮੱਛੀ ਫੜਦੇ ਸੀ, ਸਰਦੀਆਂ 'ਚ ਤਾਂ ਕੋਈ ਪ੍ਰੋਬਲਮ ਨਹੀਂ ਸੀ ਆਉਂਦੀ ਅਤੇ ਗਰਮੀਆਂ 'ਚ ਮੱਛੀ ਜਲਦੀ ਖਰਾਬ ਹੋ ਜਾਂਦੀ ਸੀ। ਇਸ ਕਰਕੇ ਇਹਨਾਂ ਨੇ ਮੱਛੀ ਨੂੰ ਸੇਮ ਉਸੇ ਟਾਈਮ 'ਤੇ ਕੱਟਣਾ ਅਤੇ ਉਹਨੂੰ ਨਮਕ ਲਾ ਕੇ ਗਿੱਲੇ ਸੂਤੀ ਕੱਪੜੇ 'ਚ ਬੰਨ੍ਹ ਕੇ ਅਤੇ ਦਰੱਖਤ ਦੇ ਛਾਵੇਂ ਟੰਗ ਦਿੰਦੇ ਸੀ ਅਤੇ ਘੰਟੇ ਘੰਟੇ ਅੱਧੇ ਅੱਧੇ ਘੰਟੇ ਬਾਅਦ ਉਹਨੂੰ ਪਾਣੀ ਦੇ ਛਿੱਟੇ ਦਿੰਦੇ ਰਹਿੰਦੇ ਸੀ। ਉਹਦੇ ਨਾਲ ਉਹ ਚੌਵੀ ਤੋਂ ਛੱਤੀ ਘੰਟੇ ਤੱਕ ਮੱਛੀ ਖਰਾਬ ਨਹੀਂ ਸੀ ਹੁੰਦੀ। ਪਾਣੀ ਦੇ ਛਿੱਟੇ ਇਸ ਕਰਕੇ ਦੇਣੇ ਪੈਂਦੇ ਸੀ ਕਿ ਉਸ 'ਤੇ ਉਸ ਟਾਈਮ 'ਤੇ ਫਰਿੱਜ ਵਗੈਰਾ ਹੁੰਦੇ ਨਹੀਂ ਸੀ। ਫਰਿੱਜ ਦੀ ਗੱਲ ਛੱਡੋ ਕਿ ਲਾਈਟ ਵੀ ਨਹੀਂ ਸੀ ਹੁੰਦੀ ਪਿੰਡਾਂ 'ਚ, ਜਦੋਂ ਦੀ ਮੈਂ ਗੱਲ ਕਰ ਰਿਹਾ ਉਦੋਂ ਲਾਈਟ ਵੀ ਨਹੀਂ ਸੀ ਹੁੰਦੀ ਅਤੇ ਉਹ ਨਾ ਹੀ ਕਿਤੇ ਲਾਗੇ ਬੰਨੇ ਬਰਫ਼ ਮਿਲਦੀ ਸੀ।
ਬਿਲਕੁਲ ਨਹੀਂ ਹੁੰਦੀ
ਜਦੋਂ ਮੱਛੀ ਨਮਕ ਲੱਗੀ ਮੱਛੀ ਨੂੰ ਅਗਲੇ ਦਿਨ ਬਣਾਉਂਦੇ ਸੀ ਅਤੇ ਉਹ ਤਾਜ਼ੀ ਮੱਛੀ ਤੋਂ ਵੀ ਜ਼ਿਆਦਾ ਟੇਸਟੀ ਬਣਦੀ ਸੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ ਜਿਹੜੀ ਸਰਦੀਆਂ 'ਚ ਮੱਛੀ ਨੂੰ ਨਮਕ ਨਹੀਂ ਲਾਉਂਦੇ ਸੀ ਉਸੇ ਵੇਲੇ, ਤੋਂ ਸਰਦੀਆਂ 'ਚ ਵੀ ਉਹਨਾਂ ਨੇ ਉਸੇ ਵੇਲੇ ਮੱਛੀ ਨੂੰ ਕੱਟ ਕੇ ਨਮਕ ਲਾਉਣਾ ਸ਼ੁਰੂ ਕਰਤਾ ਅਤੇ ਚੌਵੀ ਘੰਟਿਆਂ ਦੇ ਬਾਅਦ ਜਦੋਂ ਬਣਾਉਂਦੇ ਸੀ ਤਾਂ ਉਹ ਜ਼ਿਆਦਾ ਟੇਸਟੀ ਬਣਦੀ ਸੀ। ਇਹਦੇ ਨਾਲ ਨਾਲ ਮੈਂ ਜਲ ਗੱਲ ਕਰਾਂ ਕਿ ਅਸੀਂ ਮੱਛੀ ਦੇ ਕਾਰੋਬਾਰ, ਹੋਲਸੇਲ ਦੇ ਕਾਰੋਬਾਰ ਦੇ ਨਾਲ ਨਾਲ ਜਿਹੜਾ ਜਦੋਂ ਅੰਮ੍ਰਿਤਸਰ 'ਚ ਆਏ ਅਤੇ ਫਾਦਰ ਸਾਹਿਬ ਜਦੋਂ ਇੱਥੋਂ ਦੇ ਪੁਰਾਣੇ ਜਿਹੜੇ ਮੱਛੀ ਫਰਾਈ ਕਰਕੇ ਵੇਚਦੇ ਸੀ, ਉਹਨਾਂ ਕੋਲੋਂ ਮੱਛੀ ਖਾਣ ਵਾਸਤੇ ਮੰਗਵਾਉਂਦੇ ਸੀ ਅਤੇ ਇਹਨਾਂ ਨੂੰ ਟੇਸਟ ਨਹੀਂ ਸੀ ਲੱਗਦਾ। ਇਹਨਾਂ ਨੇ ਫਿਰ ਜਿਹੜੀ ਆਪ ਆਪਣੀ ਰੈਸਪੀ ਨਾਲ ਮੱਛੀ ਬਣਾਉਣੀ ਸ਼ੁਰੂ ਕਰਤੀ, ਆਪ ਵੀ ਖਾਂਦੇ ਸੀ ਅਤੇ ਲੋਕਾਂ ਨੂੰ ਵੀ ਸਰਵ ਕਰਦੇ ਸੀ, ਜਿਹਦੇ ਨਾਲ ਬਹੁਤ ਜਲਦੀ ਰੈਸਪੀ ਮਸ਼ਹੂਰ ਹੋ ਗਈ ਅਤੇ ਜਿਹੜੇ ਕਸਟਮਰ ਸਾਡੇ ਉਦੋਂ ਦੇ ਜੁੜੇ
ਜੀ ਜੀ
ਜੀ,
ਹੋਏ ਨੇ ਟਿਲ ਡੇਟ ਅੱਜ ਵੀ ਜੁੜੇ ਹੋਏ ਨੇ। ਬਲਕਿ ਉਹਨਾਂ ਦੇ ਬਜ਼ੁਰਗ ਬਜ਼ੁਰਗ ਜਿਹੜੇ ਨੇ ਉਹਨਾਂ ਦੇ ਅੱਗੇ ਪੋਤਰੇ ਪੜਪੋਤੇ ਤੱਕ ਵੀ ਸਾਡੇ ਕੋਲ ਆਣੇ ਆ ਰਹੇ ਨੇ।
ਬਿਲਕੁਲ
ਅਤੇ ਹੋਰ ਦੱਸੋ ਜੀ, ਹੋਰ ਕੁਝ ਪੁੱਛਣਾ ਦੱਸੋ।
ਬਿਲਕੁਲ ਗਰਾਊਂਡ ਜ਼ੀਰੋ ਤੋਂ ਸ਼ੁਰੂ ਕੀਤਾ ਹੋਇਆ ਬਿਜ਼ਨਸ ਹੈ।
ਹਾਂਜੀ।
ਤਾਂ ਗਰਾਊਂਡ ਜ਼ੀਰੋ ਤੋਂ ਹੀ ਸਵਾਲ ਨਵਜੋਤ ਜੀ ਨੂੰ ਵੀ ਕਰ ਲੈਣਾ। ਨਵਜੋਤ ਜੀ, ਪੰਚਾਇਤ ਰਾਜ ਅਧਿਕਾਰੀਆਂ ਦੇ ਨਾਲ ਵਾਹ ਵਾਸਤਾ ਕਾਫੀ ਰਹਿੰਦਾ ਹੋਊਗਾ ਕਿਉਂਕਿ ਪਿੰਡਾਂ ਦੇ ਵਿੱਚ ਕੰਮ ਹੈ। ਗਰਾਸ ਰੂਟ ਤੇ ਕੀ ਸਿਚੁਏਸ਼ਨ ਹੈ, ਕੀ ਸਮੱਸਿਆ ਆ ਰਹੀ ਹੈ ਜਾਂ ਸਹੀ ਚੱਲ ਰਿਹਾ ਹੈ? ਜੇ ਸਮੱਸਿਆ ਸੀ ਤਾਂ ਫਿਰ ਉਹਨੂੰ ਹੱਲ ਕਰਨ ਦੇ ਕੀ ਤਰੀਕੇ ਨੇ ਔਰ ਕਿਵੇਂ ਕੀਤਾ ਫਿਰ ਹੱਲ?
ਸਭ ਤੋਂ ਪਹਿਲਾਂ ਤਾਂ ਭਾਜੀ ਸਾਨੂੰ ਜਿਹੜਾ ਮੇਨ ਚੈਲੰਜ ਆਇਆ ਉਹ ਸੀਗਾ ਕੌਨਫੀਡੈਂਸ ਬਿਲਡ ਕਰਨ ਦਾ, ਕਿ ਸਾਡੇ 'ਤੇ ਯਕੀਨ ਕਿੱਦਾਂ ਕਰੇ ਬੰਦਾ ਕੋਈ, ਵੀ being new company in market. ਤੇ ਚਲੋ ਹੁਣ ਤਾਂ ਕੁਛ ਡੈਕੇਡ ਪਲੱਸ ਹੋ ਗਿਆ, ਬਟ ਮਤਲਬ ਜਦੋਂ ਸਟਾਰਟ ਕੀਤਾ ਉਸ ਵੇਲੇ ਇਸ ਤਰੀਕੇ ਨਾਲ ਸੀਗਾ ਕਿ ਬਈ ਇਹ ਨਵੇਂ ਜਿਹੇ, ਹੁਣ ਤਾਂ ਥੋੜ੍ਹੇ ਥੋੜ੍ਹੇ ਚਿੱਟੇ ਆ ਗਏ, ਉਦੋਂ ਬਿਲਕੁਲ ਕਾਲੀ ਸੀ ਤੇ ਲੋਕੀ ਸੋਚਦੇ ਇਹ ਜਵਾਕੜੇ ਜੇ ਕਰਨਗੇ ਕੁਛ ਕਿ ਨਹੀਂ ਕਰਨਗੇ। ਤੇ ਸਾਨੂੰ ਬੜੇ ਅਫਸਰਾਂ ਨੂੰ ਮਨਾਉਣਾ ਪਿਆ, ਹੈ ਨਾ, ਕਿ ਸਮਝਾਉਣਾ ਪਿਆ ਕਿ ਸਾਡੇ ਕੋਲ ਇਹ ਫਲਾਣਾ ਫਲਾਣਾ ਪ੍ਰੋਡਕਟ ਹੈ, ਉਹਨੂੰ ਆਪਾਂ ਇੰਟੀਗ੍ਰੇਟ ਕਰਕੇ ਤੁਹਾਨੂੰ ਇੱਦਾਂ ਸੋਲਿਊਸ਼ਨ ਦੇ ਸਕਦੇ ਹਾਂ। ਸਿੰਪਲ ਤਿੰਨ ਚਾਰ ਪੰਜ ਕੈਮਰੇ ਤਾਂ ਕੋਈ ਵੀ ਲਗਾ ਲਵੇ, ਸਿੰਪਲ ਸੋਲਿਊਸ਼ਨ ਜਿਹੜੇ ਸੋਲਰ ਦੇ ਉਹ ਤਾਂ ਕੋਈ ਵੀ ਲਵਾ ਲਵੇ, ਬਟ ਮਤਲਬ ਜਦੋਂ ਕੋਈ ਹਜ਼ਾਰ ਕੈਮਰਾ, ਬਾਰਾਂ ਸੌ ਕੈਮਰੇ ਇਕੱਠੇ ਲੱਗਣੇ ਨੇ, ਉਸ ਵੇਲੇ ਕੀ ਸੋਲਿਊਸ਼ਨ ਬਣਨਾ, ਉਹ ਸਾਰਾ ਥੋਟ ਪ੍ਰੋਸੈਸ ਬੜਾ ਡੀਪ ਜਾਂਦਾ ਉਹਦੇ ਵਾਸਤੇ। ਦੂਸਰਾ ਕਿਆ ਸੀਗਾ ਕਿ ਖੁਦ ਇੱਕ ਆਪ ਨੂੰ ਚੈਲੰਜ ਆਉਂਦਾ ਸੀ ਕਿ ਸਾਡੀ ਨਾ ਇੱਕ ਬੜੀ ਡਰਾਬੈਕ ਹੈ ਟੈਕਨੀਕਲੀ ਕਿ ਸਾਡੇ ਸਬ ਸਟੇਸ਼ਨ ਸਹੀ ਤਰੀਕੇ ਨਾਲ ਐਲੋਕੇਟਡ ਨਹੀਂ ਗੇ ਸਾਡੇ ਏਰੀਆਸ ਲਈ। ਜਦੋਂ ਦੇ ਸ਼ਹਿਰਾਂ ਵਿੱਚ ਸਾਡੀ ਇਲੈਕਟ੍ਰੀਸਿਟੀ ਆਉਂਦੀ ਹੈ, ਬੜੀ ਫਿਲਟਰ ਹੋ ਕੇ ਆਉਂਦੀ ਹੈ, ਤਾਂ ਸਾਨੂੰ ਸਪਾਈਕ ਸਰਜ ਜਿਹੜਾ ਕੋਈ ਘੱਟ ਮਹਿਸੂਸ ਹੁੰਦਾ। ਜਿਉਂ-ਜਿਉਂ ਆਪਾਂ ਰੂਰਲ ਏਰੀਆ ਜਾਂ ਬਾਰਡਰ ਏਰੀਆ ਵੱਲ ਜਾਂਦੇ ਹਾਂ, ਸਾਡੇ ਜਿਹੜੇ ਹੈਗੇ ਨੇ ਟਰਾਂਸਫਾਰਮਰਸ ਜਾਂ ਜੋ ਵੀ ਸਟੈਪ ਡਾਊਨ ਜਾਂ ਸਟੈਪ ਅਪ ਟਰਾਂਸਫਾਰਮਰ ਲੱਗੇ ਨੇ, ਸਬ ਸਟੇਸ਼ਨਸ ਨੇ, ਉਹ ਓਡੇ ਵਧੀਆ ਐਫੀਸ਼ੀਐਂਸੀ ਨਾਲ ਕੰਮ ਨਹੀਂ ਕਰਦੇ। ਹੁੰਦਾ ਕੀ ਹੈ ਕਿ ਸਾਡੇ ਪ੍ਰੋਡਕਟ ਬੜੀ ਯਾਰ ਸਪਾਈਕ ਸਰਜ ਦੇ ਕਰਕੇ ਫੇਲੀਅਰ ਹੁੰਦੀ ਹੈ। ਉਹਨੂੰ ਫਿਰ ਕਾਊਂਟਰ ਕਰਨ ਵਾਸਤੇ ਸਾਨੂੰ ਸਪੈਸ਼ਲੀ ਮਤਲਬ ਕੋਈ ਰਜਿਸਟਰਸ ਲਾਉਣੇ ਪਏ, ਕੁਛ ਸੇਫਟੀ ਇਕਵਿਪਮੈਂਟ ਇਹੋ ਜਿਹੇ ਵਰਤਣੇ ਪਏ ਜਿਹੜੇ ਸਾਨੂੰ over the expe period of time ਜਾਂ ਐਕਸਪੀਰੀਅੰਸ ਨਾਲ ਹੀ ਗੇਨ ਕੀਤਾ। ਅਤੇ ਬਸ ਅਜੇ ਵੀ ਸਿੱਖੀ ਜਾ ਰਹੇ ਹਾਂ ਜੀ।
ਕਮਿਸ਼ਨ ਤੇ ਮਿਸ਼ਨ ਦਾ ਬਹੁਤ ਫਰਕ ਰਹਿੰਦਾ ਹੈਗਾ, ਕੋਈ ਉਹਦੇ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਜੀ। ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ।
ਕਿਉਂਕਿ ਤੁਹਾਡੇ ਲਈ ਮਿਸ਼ਨ ਸੀ ਤੇ ਸਾਹਮਣੇ ਵਾਲੇ ਲਈ ਕਮਿਸ਼ਨ ਹੋ ਜਾਂਦਾ ਕਈ ਵਾਰੀ।
ਨਹੀਂ ਨਹੀਂ, ਆਪਾਂ ਕੁਛ ਆਪਣੇ ਪ੍ਰੋਜੈਕਟ ਨੂੰ ਡਿਸਪਲੇ ਇਸ ਤਰੀਕੇ ਨਾਲ ਕਰੀਦਾ ਕਿ ਬੰਦੇ ਨੂੰ ਇਹ ਨਾ ਲੱਗੇ ਕਿ ਬਈ ਠੀਕ ਹੈ, ਕੁਛ ਹੋਰ ਸੋਚਣ ਦੀ ਲੋੜ ਨਹੀਂ ਪੈਂਦੀ ਉਹਨੂੰ ਫਿਰ।
ਬਿਲਕੁਲ। ਤਾਂ ਇਹ ਵੀ ਦੱਸੋ ਮੱਖਣ ਜੀ ਕਿ ਜਿਸ ਤਰੀਕੇ ਨਾਲ ਬਿਜ਼ਨਸ ਤੁਸੀਂ ਸਟਾਰਟ ਕੀਤਾ, ਤੁਹਾਡੇ ਪਿਤਾ ਜੀ ਨੇ ਬਹੁਤ ਵੱਡਾ ਕੰਟਰੀਬਿਊਸ਼ਨ ਇਸ ਬਿਜ਼ਨਸ, ਇਸ ਖਿੱਤੇ ਦੇ ਲਈ, ਤੇ ਐਕਸਪੋਰਟ ਨੂੰ ਲੈ ਕੇ ਕੀ ਕੁਝ ਚਰਚਾਵਾਂ ਨੇ, ਇਹ ਵੀ ਦੱਸੋ ਕਿ ਜਦੋਂ ਅਕਸਰ ਕਿਹਾ ਜਾਂਦਾ ਸੀ ਕਿ ਭਾਰਤ ਪਾਕਿਸਤਾਨ, ਹਾਲਾਂਕਿ ਪਾਰਟੀਸ਼ਨ ਦਾ ਤੁਸੀਂ ਜ਼ਿਕਰ ਕੀਤਾ ਕਿ ਅਸੀਂ ਉਧਰਲੇ ਪਾਸਿਓਂ ਆ ਕੇ ਇੱਧਰ ਵਾਲੇ ਪਾਸੇ ਮਾਈਗ੍ਰੇਟ ਹੋ ਗਏ, ਉਸ ਚੀਜ਼ ਦਾ ਫੈਕਟਰ ਹੈ ਜਿਸ ਤਰੀਕੇ ਦਾ ਦੋ ਹਜ਼ਾਰ ਉੱਨੀ ਤੋਂ ਬਾਰਡਰ ਕਲੋਜ਼ ਹੈ?
ਨਹੀਂ, ਪਾਕਿਸਤਾਨ ਤੋਂ ਨਾ ਮੱਛੀ ਕਦੀ ਇੰਪੋਰਟ ਹੋਈ ਹੈ ਅਤੇ ਨਾ ਕਦੀ ਉੱਧਰ ਐਕਸਪੋਰਟ ਹੋਈ ਹੈ। ਇਸ ਕਰਕੇ ਸਾਡੇ ਬਿਜ਼ਨਸ 'ਤੇ ਪਾਕਿਸਤਾਨ ਦਾ ਇਸ ਗੱਲ ਦਾ ਕੋਈ ਅਸਰ ਨਹੀਂ ਹੈਗਾ ਜੀ।
ਬੇਸਿਕਲੀ ਖਾਸ ਤੌਰ ਤੇ ਅੰਮ੍ਰਿਤਸਰ ਵਾਸਤੇ, ਜੇ ਤੁਸੀਂ ਪਾਕਿਸਤਾਨ ਦੀ ਸਿਰਫ ਗੱਲ ਕਰ ਰਹੇ ਹੋ।
ਯੂਰਪ ਜਾਂ ਕਿਤੇ ਹੋਰ, ਆਪਾਂ ਯੂਰਪ ਦੇ ਕੰਟਰੀਜ਼ ਦੇ ਲਈ।
ਹਾਂਜੀ, ਯੂਰਪ ਦਾ ਜਿਹੜਾ ਉਹਨਾਂ ਨੇ ਅਮਰੀਕਾ ਨੇ ਜਿਹੜਾ ਲਗਾਇਆ ਹੈ ਟੈਰਿਫ ਲਗਾਇਆ ਜਿਹੜਾ, ਉਹਦੇ ਕਰਕੇ ਜਿਹੜੀਆਂ ਜਿਹੜੀ ਫਿਸ਼ਿਜ਼ ਐਕਸਪੋਰਟ ਹੁੰਦੀਆਂ ਤੇ ਉਹਨਾਂ ਤੇ ਬਹੁਤ ਜ਼ਿਆਦਾ, ਖਾਸ ਤੌਰ ਤੇ ਪਰੋਂ।
ਜੀ, ਮਤਲਬ ਟਰੰਪ ਮੱਛੀਆਂ ਤੇ ਭਾਰੀ ਪੈ ਗਏ, ਟਰੰਪ ਸਾਹਿਬ ਮੱਛੀਆਂ ਤੇ ਭਾਰੀ ਪੈ ਗਏ, ਮੱਛੀਆਂ ਵਾਲੇ ਕਾਰੋਬਾਰ ਤੇ ਭਾਰੀ ਪੈ ਗਏ।
ਹਾਂਜੀ,
ਜਿਸ ਤਰ੍ਹਾਂ ਤੁਸੀਂ ਟੈਰਿਫ ਦੀ ਗੱਲ ਕੀਤੀ ਆ,
ਸਮਝਿਆ ਨਹੀਂ।
ਤੁਸੀਂ ਟੈਰਿਫ ਦੀ ਗੱਲ ਕੀਤੀ ਹੈ।
ਯੂ ਐਸ ਏ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਟੈਰਿਫ ਦੇ ਰੇਟ ਵਧਾਏ ਗਏ ਨੇ, ਉਸ ਦਾ ਤੁਹਾਡੀ ਇੰਡਸਟਰੀ ਤੇ ਕੀ ਅਸਰ ਪਿਆ ਹੈਗਾ?
ਹਾਂ, ਟੈਰਿਫ ਦੀ ਉਸ ਦਾ ਓਵਰਆਲ ਸਾਡੀ ਇੰਡਸਟਰੀ ਤੇ ਤਾਂ ਬਹੁਤ ਮਾੜਾ ਅਸਰ ਪਿਆ ਜੀ। ਖਾਸ ਤੌਰ ਤੇ ਜਿਹੜੀਆਂ ਮੱਛੀਆਂ ਜਿਵੇਂ ਕਿ ਪ੍ਰੌਨਸ ਜ਼ਿਆਦਾਤਰ ਐਕਸਪੋਰਟ ਹੁੰਦਾ ਸੀ, ਉਸ ਚੀਜ਼ ਤੇ ਬਹੁਤ ਅਸਰ ਮਾੜਾ ਅਸਰ ਪੈਣਾ ਹੈ।
ਜੀ
ਜੇਕਰ ਉਹ ਟੈਰਿਫ ਨਾ ਹਟਿਆ ਤੇ ਇੱਥੇ ਲੋਕੀ ਪ੍ਰੌਨਸ ਦੀ ਫਾਰਮਿੰਗ ਕਰਨੀ ਬਹੁਤ ਘੱਟ ਹੋ ਜਾਏਗੀ ਤੇ ਉਹਦੇ ਤੇ ਉਸ ਚੀਜ਼ ਤੇ ਬਹੁਤ ਅਸਰ ਪਏਗਾ, ਰੈਵਨਿਊ ਤੇ ਵੀ ਅਸਰ ਪਏਗਾ ਤੇ ਲੋਕਾਂ ਦੀ ਆਮਦਨ ਤੇ ਵੀ ਬਹੁਤ ਵੱਡਾ ਅਸਰ ਪਏਗਾ। ਉਸ ਚੀਜ਼ ਦਾ ਤਾਂ ਬਹੁਤ ਮਾੜਾ ਅਸਰ ਪੈ ਰਿਹਾ ਜੀ, ਫਿਲਹਾਲ ਪੈ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਹੁਤ ਸ਼ੁਕਰੀਆ ਨਵਜੋਤ ਜੀ, ਬਹੁਤ ਸ਼ੁਕਰੀਆ ਮੱਖਣ ਜੀ। ਤਾਂ ਅੱਜ ਇਸ ਪੈਨਲ ਦੇ ਵਿੱਚ ਅਸੀਂ ਕਈ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ। ਓਵਰ ਟੂ you Prerna.
बहुत शुक्रिया आप दोनों का भी और हमारे दोनों खास मेहमानों का बहुत शुक्रिया इस चर्चा में शामिल होने के लिए।